ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੂਜਾ ਬਾਰੇ ਗੁਰਮਤਿ ਸਿਧਾਂਤ ਕੀ ਹੈ। ਅਸੀਂ ਗੁਰਮਤਿ ਦੀ ਕਸਵੱਟੀ ਉੱਤੇ ਪਰਖਿਆ ਜੋ ਕੁਝ ਪੂਜਾ ਕੀ ਪਹਿਲਾਂ ਕੀਤੀ ਜਾ ਰਹੀ ਹੈ ਬ੍ਰਾਹਮਣਵਾਦੀ ਸਿਸਟਮ ਦੇ ਵਿੱਚ, ਪਰ ਹੁਣ ਇਹ ਸਮਝ ਰਹੇ ਹਾਂ ਕਿ ਪੂਜਾ ਦੇ ਬਾਰੇ ਗੁਰਮਤਿ ਦਾ ਸਿਧਾਂਤ ਕੀ ਹੈ। ਇਹਦੇ ਵਿੱਚ ਜਿਹੜਾ ਫਰਕ ਹੈ ਨਾ, ਉਹਨੂੰ ਸਮਝਣਾ ਪਵੇਗਾ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਧਨ ਮੈਂ ਪਰਿਆ, ਨਹਿ ਮਿਲੀਐ ਇਹ ਜੁਗਤਾ, ਨਹਿ ਮਿਲੀਐ ਇਹ ਜੁਗਤਾ। ਇਸ ਤਰੀਕੇ ਨਾਲ ਪਰਮੇਸ਼ਰ ਨੂੰ ਨਹੀਂ ਮਿਲਿਆ ਜਾ ਸਕਦਾ। ਕਿਹੜੇ ਤਰੀਕੇ ਨਾਲ? ਹੁਣ ਸਤਿਗੁਰੂ ਨੇ ਇੱਥੇ ਗੱਲ ਪੂਜਾ ਤੋਂ ਸ਼ੁਰੂ ਕੀਤੀ ਹੈ। ਪੂਜਾ, ਅਰਚਾ, ਬੰਦਨ, ਨਮਸਕਾਰ ਕਰਨੇ, ਡੰਡਵਤ, ਲੰਮਾ ਪੈ ਕੇ ਡੰਡੇ ਵਾਂਗੂ ਉਹ ਨਮਸਕਾਰ ਕਰਨੇ, ਖਟ ਕਰਮਾ ਰਤ ਰਹਤਾ, ਛੇ ਕਰਮ। ਕੱਲ੍ਹ ਆਇਆ ਸੀ ਕਿ ਛੇ ਸ਼ਾਸਤਰ ਨੇ, ਉਹਨਾਂ ਦੇ ਮੁਤਾਬਕ ਜਿਹੜੇ ਕਰਮ ਕਰਨ ਵਾਲੇ ਨੇ, ਛੇ ਕਰਮ, ਉਹਨਾਂ ਵਿੱਚ ਮਸਤ ਰਹਿੰਦਾ। ਕਮਾਈ ਕੀ ਹੋ ਰਹੀ ਹੈ, ਇਹਦੇ ਨਾਲ ਪ੍ਰਾਪਤ ਕੀ ਹੋ ਰਿਹਾ? ਹਉ ਹਉ ਕਰਤ ਬੰਧਨ ਮੈਂ ਪਰਿਆ। ਹੋਰ ਹਉਮੈ ਵੱਧ ਰਹੀ ਹੈ, ਵਿਕਾਰਾਂ ਦੇ ਬੰਧਨ ਹੋਰ ਵੱਧ ਰਹੇ ਨੇ, ਕਿਉਂਕਿ ਸਭ ਤੋਂ ਵੱਡਾ ਵਿਕਾਰ ਤਾਂ ਹੈ ਹੀ ਹਉਮੈ। ਹਉਮੈ ਦੀਰਘ ਰੋਗ ਹੈ। ਆਪਣੇ ਵੱਲੋਂ ਯਤਨ ਕਰ ਰਿਹਾ ਕਿ ਉਸ ਪਰਮੇਤਰ ਪਰਮੇਸ਼ਰ ਨੂੰ ਪਸੰਦ ਕਰਨਾ, ਪ੍ਰਸੰਨ ਕਰਨਾ ਹੈ, ਉਹਨੂੰ ਪਾਉਣਾ ਹੈ, ਉਹਦੇ ਵਾਸਤੇ ਆ ਯਤਨ ਕਰ ਰਿਹਾ। ਇੱਥੇ ਵੀ ਜਿਹੜਾ ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਗੱਲ ਨੂੰ ਸ਼ੁਰੂਆਤ ਹੀ ਸਤਿਗੁਰੂ ਨੇ ਪੂਜਾ ਤੋਂ ਕੀਤੀ ਹੈ। ਅਰਚਾ ਬੰਧਨ ਉਹਦਾ ਹਿੱਸਾ ਹੀ ਹੈ। ਡੰਡੌਤ ਨਮਸਕਾਰ ਕਰਨੇ, ਲੰਮੇ ਪੈ ਕੇ ਡੰਡੇ ਵਾਂਗੂ ਨਮਸਕਾਰ ਕਰਨੇ, ਉਹਦਾ ਹਿੱਸਾ ਹੈ। ਕਮਾਈ ਕਰ ਲਈ ਹੈ ਕਿ ਹਉਮੈ ਵੱਧ ਗਈ ਹੈ ਹੋਰ, ਕਿ ਮੈਂ ਬੜਾ ਧਰਮੀ ਹਾਂ, ਮੇਰੇ ਵਰਗਾ ਧਰਮੀ ਕੌਣ ਹੈ, ਮੈਂ ਇਹ ਸਾਰੇ ਧਰਮ ਦੇ ਕੰਮ ਕਰਦਾ, ਮੈਂ ਰੋਜ਼ ਪੂਜਾ ਕਰਦਾ, ਮੈਂ ਤਾਂ ਮੱਥਾ ਵੀ ਲੰਮਾ ਪੂਰਾ ਪੈ ਕੇ ਡੰਡੇ ਵਾਂਗੂ ਡੰਡੌਤ ਕਰਦਾ। ਪਰ ਫੈਸਲਾ ਸਤਿਗੁਰੂ ਨੇ ਦੇ ਦਿੱਤਾ ਹੈ, ਨਹੀਂ ਮਿਲੀ ਇਹ ਜੁਗਤਾ। ਇਹ ਪਰਮੇਸ਼ਰ ਨੂੰ ਮਿਲਣ ਦਾ ਤਰੀਕਾ ਨਹੀਂ ਹੈ, ਇਸ ਤਰ੍ਹਾਂ ਨਹੀਂ ਮਿਲਿਆ ਜਾ ਸਕਦਾ ਅਕਾਲ ਪੁਰਖ ਵਾਹਿਗੁਰੂ ਨੂੰ। ਇਹ ਹੈ ਗੁਰਮਤਿ ਸਿਧਾਂਤ ਕਿ ਇਹਨਾਂ ਤਰੀਕਿਆਂ ਨਾਲ ਨਹੀਂ ਮਿਲਿਆ ਜਾ ਸਕਦਾ।
ਅੱਜ ਦਾ ਦੂਸਰਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਸਿੱਧ ਗੋਸ਼ਟ ਬਾਣੀ ਦੇ ਵਿੱਚੋਂ, ਜਿੱਥੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਮਨਮੁਖ ਭਰਮ ਭਵੈ ਬੇਬਾਨ, ਬੇਮਾਰਗ ਮੂਸੈ ਮੰਤਰ ਮਸਾਨ, ਸ਼ਬਦ ਨ ਚੀਨੈ ਲਵੈ ਕੁਬਾਨ, ਨਾਨਕ ਸੱਚ ਸਾਚ ਰਤੇ ਸੁਖ ਜਾਣ। ਸਾਰੀ ਸਮੱਸਿਆ ਤੇ ਮਨਮੁਖ ਤੇ ਗੁਰਮੁਖ ਦੀ ਹੈ। ਜਿਹੜਾ ਤੇ ਗੁਰਮੁਖ ਹੋ ਗਿਆ, ਗੁਰਮੁਖ ਭਾਵ ਜਿਹਨੇ ਗੁਰੂ ਵੱਲ ਮੂੰਹ ਕਰ ਲਿਆ, ਜਿਹਨੇ ਆਪਣਾ ਜੀਵਨ ਗੁਰੂ ਦੇ ਉਪਦੇਸ਼ ਮੁਤਾਬਕ ਢਾਲ ਲਿਆ, ਉਹ ਗੁਰਮੁਖ। ਤੇ ਜਿਹੜਾ ਮਨ ਦੇ ਮੁਤਾਬਕ ਚੱਲਦਾ ਹੈ, ਮਨ ਦੇ ਕਹੇ ਤੇ ਚੱਲਦਾ ਹੈ, ਮਨ ਬੁਰਿਆਈਆਂ ਵੱਲ ਲੈ ਕੇ ਜਾਂਦਾ ਹੈ, ਵਿਕਾਰਾਂ ਵੱਲ ਖਿੱਚ ਕੇ ਲੈ ਕੇ ਜਾਂਦਾ ਹੈ, ਉਹ ਮਨਮੁਖ। ਉਹਦਾ ਜੀਵਨ ਭਟਕਣਾ 'ਚ ਹੀ ਬਤੀਤ ਹੁੰਦਾ, ਜਿਵੇਂ ਕੋਈ ਬੰਦਾ ਜੰਗਲ ਦੇ ਵਿੱਚ ਜਾ ਕੇ ਗੁਆਚ ਜਾਏ ਤੇ ਰਾਹ ਨਹੀਂ ਲੱਭਦਾ, ਕਿਉਂਕਿ ਉੱਥੇ ਕੋਈ ਸੜਕਾਂ ਨਹੀਂ ਬਣੀਆਂ ਹੁੰਦੀਆਂ, ਚੌਂਕ ਨਹੀਂ ਬਣੇ ਹੁੰਦੇ, ਉਹਨਾਂ ਦੇ ਕੋਈ ਨਾਂ ਨਹੀਂ ਹੁੰਦੇ, ਸਾਰੇ ਪਾਸੇ ਇੱਕੋ ਜਿਹਾ ਹੀ ਲੱਗਦਾ, ਸਾਰੇ ਪਾਸੇ ਦਰਖਤ ਹੀ ਦਰਖਤ ਹੁੰਦੇ ਨੇ, ਝੁੰਡ ਹੀ ਝੁੰਡ ਹੁੰਦੇ ਨੇ। ਮਨਮੁਖ ਸੰਸਾਰਕ ਜੀਵਨ ਦੇ ਵਿੱਚ ਜਿੰਦਾ ਹੋਇਆ, ਸ਼ਹਿਰਾਂ ਦੇ ਵਿੱਚ ਰਹਿੰਦਾ, ਘਰ ਦੇ ਵਿੱਚ ਰਹਿੰਦਾ ਵੀ ਉਹਦਾ ਜੀਵਨ ਇਹੋ ਜਿਹਾ, ਭਰਮ ਭਵੈ ਬੇਬਾਣ। ਕਾਰਨ ਕੀ ਹੈ? ਜੀਵਨ ਦੇ ਅਸਲੀ ਰਾਹ ਤੋਂ ਖੁੰਝਿਆ ਹੋਇਆ, ਬੇਮਾਰਗ ਮੂਸੈ, ਕੁਰਾਹੇ ਪਿਆ ਹੋਇਆ, ਪੁੱਠੇ ਰਾਹ ਪਿਆ ਹੋਇਆ, ਔਰ ਮੂਸੈ ਮਨ ਠੱਗਿਆ ਜਾ ਰਿਹਾ, ਕੁਰਾਹੇ ਪਏ ਹੋਣ ਕਰਕੇ ਠੱਗਿਆ ਜਾ ਰਿਹਾ। ਮੰਤਰ ਮਸਾਣ, ਮਸਾਣਾ ਜਾ ਕੇ ਮੰਤਰ ਪੜ੍ਹ ਰਿਹਾ, ਪੂਜਾ ਕਰ ਰਿਹਾ। ਔਰ ਐਸੇ ਲੋਕ ਜਿਹੜੇ ਨੇ ਨਾ, ਉਹਨਾਂ ਨੂੰ ਤੁਸੀਂ ਸਮਝਾ ਨਹੀਂ ਸਕਦੇ। ਕਿਸੇ ਜੋਤਸ਼ੀ ਨੇ, ਕਿਸੇ ਤਾਂਤਰਿਕ ਨੇ, ਕਿਸੇ ਠੱਗ ਨੇ ਕਹਿਤਾ ਕਿ ਆਹ ਵਾਲਾ ਤੂੰ ਮੰਤਰ ਜਾਂ ਸ਼ਬਦ ਇੰਨੇ ਦਿਨ ਮਸਾਣਾ 'ਤੇ ਜਾ ਕੇ ਪੜ੍ਹ, ਤੇ ਤੁਰ ਪਏਗਾ ਗੁਟਕਾ ਚੁੱਕ ਕੇ। ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੇ ਕਰੋਗੇ, ਕਹੇਗਾ ਬਾਣੀਓ ਪੜ੍ਹ ਰਿਹਾ ਨਾ, ਤੁਹਾਨੂੰ ਸਾਡੇ ਬਾਣੀ ਪੜ੍ਹਨ 'ਤੇ ਵੀ ਤਕਲੀਫ ਹੈ। ਉਹ ਭਲਿਆ ਤੂੰ ਬਾਣੀ ਨਹੀਂ ਪੜ੍ਹ ਰਿਹਾ, ਤੂੰ ਬਾਣੀ ਦੀ ਮੰਤਰ ਵਾਂਗੂ ਵਰਤੋਂ ਕਰ ਰਿਹਾ, ਦੁਰਵਰਤੋਂ ਕਰ ਰਿਹਾ। ਜਿਸ ਬਾਣੀ ਨੂੰ ਸਮਝ ਕੇ ਵਿਚਾਰ ਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾਉਣਾ ਸੀ, ਗੁਰਮੁਖ ਬਣਨਾ ਸੀ, ਉਸ ਬਾਣੀ ਨੂੰ ਪੜ੍ਹਦਾ ਹੋਇਆ ਵੀ ਮਨਮੁਖਾਂ ਵਾਲੇ ਕਰਮ ਕਰ ਰਿਹਾ, ਮਨਮੁਖ ਬਣ ਰਿਹਾ। ਬੇਮਾਰਗ ਮੂਸੈ ਮੰਤਰ ਮਸਾਨ। ਕਾਰਨ ਕੀ ਹੈ? ਕਿਉਂ ਇਹੋ ਜਿਹਾ ਜੀਵਨ ਹੈ? ਸ਼ਬਦ ਨਾ ਚੀਨੈ ਲਵੈ ਕੁਬਾਣ। ਗੁਰੂ ਦੇ ਸ਼ਬਦ ਨੂੰ ਨਹੀਂ ਵਿਚਾਰਦਾ, ਸਮਝਦਾ, ਪਛਾਣਦਾ ਹੀ ਨਹੀਂ ਉਹਨੂੰ, ਪੁੱਠਾ ਬੋਲਦਾ, ਲਵੈ ਕੁਬਾਣ।
ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ, ਤੁਹਾਡੇ ਨਾਲ ਬਹਿਸਣਾ ਸ਼ੁਰੂ ਕਰ ਦੇਗਾ। ਤਾਂ ਕੀ ਹੋ ਗਿਆ ਜੀ, ਉੱਥੇ ਜਾ ਕੇ ਪੜ੍ਹ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ ਨਾ ਜੀ। ਤੁਸੀਂ ਫਲਾਣੇ ਨਾਲੋਂ ਸਿਆਣੇ ਹੋ ਗਏ, ਫਲਾਣੇ ਮਹਾਂਪੁਰਖਾਂ ਨੇ ਮੈਨੂੰ ਇਹ ਦੱਸਿਆ। ਬੋਲੇ ਲਵੇ ਕੁਬਾਨ। ਸਤਿਗੁਰ ਨੇ ਫੈਸਲਾ ਦਿੱਤਾ ਇੱਕ, ਨਾਨਕ ਸਾਚ ਰਤੇ ਸੁਖ ਜਾਣ। ਉਸ ਇੱਕ, ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਜਿਹੜਾ ਸੱਚਾ ਹੈ, ਜਿਹਦੀ ਹੋਂਦ ਸਦਾ ਤੋਂ ਹੈ, ਉਹਨੂੰ ਮਿਲ। ਉਹਦੇ ਨਾਲ ਜੇ ਤੇਰਾ ਮਿਲਾਪ ਹੋ ਗਿਆ ਤੇ ਸੁੱਖ ਹੀ ਸੁੱਖ ਹੈ। ਉਸਨੂੰ ਮਿਲਿਆ ਸੁੱਖ ਪ੍ਰਾਪਤ ਹੁੰਦਾ, ਉਹਦੇ ਰੰਗ 'ਚ ਰੰਗਿਆ ਜਾ, ਸਾਚ ਰਤੇ, ਉਹਦੇ ਰੰਗ 'ਚ ਰੰਗਿਆ ਜਾ, ਰਤਿਆ ਜਾ। ਅੱਜ ਦਾ ਤੀਸਰਾ ਪ੍ਰਮਾਣ ਫਿਰ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਨੇ ਇੱਕ ਫੈਸਲਾ ਦਿੱਤਾ ਸਾਨੂੰ, ਸਪਸ਼ਟ ਫੈਸਲਾ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਦੁਬਿਧਾ ਨਾ ਪੜੋ, ਮੈਂ ਕਿਸੇ ਦੁਬਿਧਾ 'ਚ ਨਹੀਂ ਪੈਂਦਾ। ਮੈਨੂੰ ਸਮਝ ਲੱਗ ਗਈ ਹੈ ਕਿ ਇੱਕ ਅਕਾਲ ਪੁਰਖ ਹੀ ਹੈ ਜੋ ਸਭ ਕੁਝ ਕਰਨ ਵਾਲਾ ਹੈ। ਤਿਸ ਕਾ ਕੀਆ ਸਭ ਕੁਛ ਹੋਏ, ਸਭ ਕੁਝ ਉਹਦੇ ਹੁਕਮ 'ਚ ਹੋ ਰਿਹਾ। ਮੈਨੂੰ ਇਹ ਸਮਝ ਲੱਗ ਗਈ ਹੈ ਕਿ ਸਾਰੀ ਸ੍ਰਿਸ਼ਟੀ ਦਾ ਸਿਲਸਿਲਾ ਚਲਾਉਣ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਇਸ ਕਰਕੇ ਮੈਂ ਸਿਰਫ ਉਹਦੇ 'ਤੇ ਓਟ ਰੱਖੀ ਹੋਈ ਹੈ, ਹੋਰ ਕਿਸੇ ਦੀ ਪੂਜਾ ਨਹੀਂ ਮੈਂ ਕਰਦਾ। ਹਰ ਬਿਨ ਹੋਰ ਨਾ ਪੂਜਾ, ਬਸ ਉਹਦੇ ਲੜ ਲੱਗ ਗਿਆ ਮੈਂ। ਉਹ 'ਤੇ ਪੂਰਨ ਵਿਸ਼ਵਾਸ ਲੈ ਆਂਦਾ ਮੈਂ ਆਪਣੇ ਜੀਵਨ ਦਾ। ਜਿਹੜੇ ਪਹਿਲਾਂ ਭਟਕਣਾ ਸੀ, ਕਦੇ ਕਦੇ ਮੜਿਆਂ 'ਤੇ ਫਿਰ ਤੁਰਿਆ ਫਿਰਦਾ ਸਾਂ, ਮਸਾਣਾਂ 'ਤੇ ਤੁਰਿਆ ਫਿਰਦਾ ਸਾਂ, ਮੜੇ ਮਸਾਨ ਨਾ ਜਾਈਂ, ਹੁਣ ਨਹੀਂ ਮੈਂ ਜਾਂਦਾ ਉੱਥੇ। ਕਿਉਂ? ਕਿਉਂਕਿ ਮੈਨੂੰ ਸਮਝ ਲੱਗ ਗਈ ਹੈ। ਪਹਿਲਾਂ ਤ੍ਰਿਸ਼ਨਾ ਦਾ ਮਾਰਿਆ ਹੋਇਆ ਹੋਰ ਮਿਲ ਜਾਏ, ਫਲਾਣੇ ਮਹਾਂਪੁਰਖ ਜਿਹੜੇ ਨੇ ਆਹ ਦਿੰਦੇ ਨੇ, ਫਲਾਣੇ ਆਹ ਦਿੰਦੇ ਨੇ, ਉਹਨਾਂ ਦੇ ਕ- ਦਰ 'ਤੇ ਜਾ ਕੇ ਝੋਲੀਆਂ ਫੈਲਾਉਂਦਾ ਫਿਰਦਾ ਸਾਂ, ਮੇਰੀ ਝੋਲੀ ਦੇ ਵਿੱਚ ਆਹ ਦਾਤ ਪਾ ਦਿਓ ਜੀ। ਕਿਸ ਕਰਕੇ? ਤ੍ਰਿਸ਼ਨਾ ਦਾ ਮਾਰਿਆ ਹੋਇਆ। ਹੋਰ ਸੰਸਾਰਕ ਸੁੱਖ ਪ੍ਰਾਪਤ ਕਰ ਲਵਾਂ, ਦੌਲਤ ਪ੍ਰਾਪਤ ਕਰ ਲਵਾਂ, ਉਹਦੇ ਨਾਲ ਮੈਨੂੰ ਸੁੱਖ ਮਿਲਣਗੇ। ਸੰਤੋਖ ਨਹੀਂ ਜੀਵਨ ਚ ਆਇਆ ਸੀ, ਤ੍ਰਿਸ਼ਨਾ ਹੀ ਤ੍ਰਿਸ਼ਨਾ ਸੀ। ਪਰ ਹੁਣ ਸੰਤੋਖ ਆ ਗਿਆ। ਹੁਣ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਦਾ ਮਾਰਿਆ ਹੋਇਆ ਮੈਂ ਕਿਧਰੇ ਭਟਕਣ ਚ ਨਹੀਂ ਜਾਂਦਾ। ਇੱਕ ਅਕਾਲ ਪੁਰਖ ਛੱਡ ਕੇ ਹੋਰ ਕਿਧਰੇ ਨਹੀਂ ਜਾਂਦਾ ਮੈਂ। ਤ੍ਰਿਸ਼ਨਾ ਨਾਮ ਬੁਝਾਈ, ਉਸ ਅਕਾਲ ਪੁਰਖ ਦੇ ਨਾਮ ਨੇ ਮੇਰੀ ਤ੍ਰਿਸ਼ਨਾ ਬੁਝਾਤੀ ਹੈ। ਜਦੋਂ ਦਾ ਮੇਰੇ ਹਿਰਦੇ 'ਚ ਵਸ ਗਿਆ, ਜਦੋਂ ਦਾ ਮੈਨੂੰ ਉਸ ਅਕਾਲ ਪੁਰਖ 'ਤੇ ਪੂਰਨ ਵਿਸ਼ਵਾਸ ਹੋ ਆਇਆ, ਜਿਸ ਦਿਨ ਦਾ ਮੈਨੂੰ ਉਸ ਅਕਾਲ ਪੁਰਖ ਦੀ ਸਮਰੱਥਾ ਤੇ ਪੂਰਨ ਵਿਸ਼ਵਾਸ ਹੋ ਗਿਆ, ਜਿਸ ਦਿਨ ਮੈਨੂੰ ਇਹ ਸੋਝੀ ਪ੍ਰਾਪਤ ਹੋ ਗਈ ਹੈ ਕਿ ਉਹ ਅਕਾਲ ਪੁਰਖ ਹੀ ਸਭ ਕੁਝ ਕਰਨ ਵਾਲਾ ਹੈ, ਸਾਰੀਆਂ ਦਾਤਾਂ ਦੇਣ ਵਾਲਾ ਉਹੀ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਮੈਨੂੰ ਵਿਸ਼ਵਾਸ ਬਣ ਗਿਆ, ਸਾਰੀਆਂ ਤ੍ਰਿਸ਼ਨਾ ਖਤਮ ਹੋ ਗਈਆਂ। ਹੁਣ ਕਿਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ, ਮੈਨੂੰ ਭਟਕਣ ਦੀ ਲੋੜ ਹੀ ਨਹੀਂ ਪੈਂਦੀ। ਤ੍ਰਿਸ਼ਨਾ ਨਾਮ ਬੁਝਾਈ, ਤ੍ਰਿਸ਼ਨਾ ਅਕਾਲ ਪੁਰਖ ਦੇ ਨਾਮ ਨੇ ਬੁਝਾਤੀ ਹੈ ਮੇਰੀ, ਖਤਮ ਕਰਤੀ ਹੈ, ਸੰਤੋਖ ਆ ਗਿਆ ਜੀਵਨ 'ਚ। ਇਹ ਹੈ ਪੂਜਾ ਬਾਰੇ ਗੁਰਮਤਿ ਸਿਧਾਂਤ। ਵਾਹਿਗੁਰੂ ਮਿਹਰ ਕਰੇ ਸਾਨੂੰ ਸਮਝ ਲੱਗ ਜਾਏ, ਹਿਰਦੇ 'ਚ ਪੱਕਾ ਹੋ ਜਾਏ, ਤਾਂ ਕਿ ਅਸੀਂ ਵੀ ਜਿਹੜੀਆਂ ਕਿਤੇ ਫੋਟੋ ਰੱਖ ਕੇ, ਕੋਈ ਮੂਰਤੀਆਂ ਰੱਖ ਕੇ ਪੂਜਾ ਕਰੀ ਜਾਂਦੇ ਹਾਂ, ਜਿੱਥੇ ਵੇਖਦੇ ਹਾਂ ਸਿਰ ਨਿਵਾ ਦਿੰਦੇ ਹਾਂ, ਸਾਨੂੰ ਵੀ ਸਮਝ ਲੱਗ ਜਾਏ ਵੀ ਕਿ ਅਕਾਲ ਪੁਰਖ ਤੋਂ ਸਿਵਾ ਹੋਰ ਕਿਸੇ ਅੱਗੇ ਨਹੀਂ ਨਿਵਾਉਣਾ। ਗੁਰੂ ਨੇ ਸੋਝੀ ਬਖਸ਼ੀ ਹੈ, ਗੁਰੂ ਨੂੰ ਨਮਸਕਾਰ ਕਰਨੇ ਆ, ਉਹਦਾ ਧੰਨਵਾਦ ਕਰਨੇ ਆ ਇਸ ਕਰਕੇ। ਲੇਕਿਨ ਸਾਡਾ ਸੁਰਤ ਜਿਹੜੀ ਗੁਰੂ ਨੇ ਅਕਾਲ ਪੁਰਖ ਨਾਲ ਜੋੜਤੀ ਹੈ, ਉੱਥੇ ਹੀ ਜੁੜੀ ਰਹਿੰਦੀ ਹੈ। ਸਤਿਗੁਰੂ ਮਿਹਰ ਕਰੇ ਜੁੜੀ ਰਵੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਵਿਸ਼ਾ ਤਾਂ ਜੇ ਜਾਰੀ ਰਹੇਗਾ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।